ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਅੱਜ ਆਪਾਂ ਬਣਾਵਾਂਗੇ ਦੋ ਤਰੀਕੇ ਨਾਲ ਕਰੇਲੇ। ਇੱਕ ਕੱਟ ਕੇ ਬਣਾਵਾਂਗੇ ਫਾੜੀਆਂ ਕਰਕੇ ਤੇ ਦੂਸਰੇ ਕਰੇਲੇ ਆਪਾਂ ਭਰ ਕੇ ਬਣਾਵਾਂਗੇ, ਮਸਾਲਾ ਉਹਦੇ ਵਿੱਚ ਭਰਾਂਗੇ। ਇੱਥੇ ਆਪਾਂ 1 ਕਿਲੋ ਕਰੇਲੇ ਲਏ ਨੇ। ਅੱਧੇ ਕਰੇਲਿਆਂ ਨੂੰ ਆਪਾਂ ਭਰ ਕੇ ਬਣਾਵਾਂਗੇ ਤੇ ਅੱਧਿਆਂ ਨੂੰ ਕੱਟ ਕੇ ਬਣਾਵਾਂਗੇ। ਤੇ ਇੱਥੇ ਅੱਧਾ ਕਿਲੋ ਕਰੇਲਿਆਂ ਨੂੰ ਆਪਾਂ ਇਸ ਤਰੀਕੇ ਨਾਲ ਕਰੇਲਿਆਂ ਨੂੰ ਕੱਟ ਲੈਣਾ। ਇਹ ਜਿਹੜੇ ਕੱਟ ਕੇ ਬਣਾਵਾਂਗੇ, ਪਹਿਲਾਂ ਇਸ ਦਾ ਅੱਧਾ ਪੀਸ ਕੀਤਾ, ਅੱਧੇ ਤੋਂ ਵੀ ਅੱਧਾ ਕੀਤਾ, 4 ਪੀਸ ਕਰ ਲਏ ਫਿਰ ਇੱਕ ਕਰੇਲੇ ਦੇ। ਤੇ ਇਹਦੇ ਵਿੱਚ ਜਿਹੜੇ ਸਖਤ ਬੀਜ ਹੋਣਗੇ ਉਹਨਾਂ ਨੂੰ ਤੁਸੀਂ ਕੱਢ ਲੈਣਾ। ਕੱਢਣ ਤੋਂ ਬਾਅਦ ਇਹਨਾਂ ਨੂੰ ਆਪਾਂ ਇੱਕ ਬਾਊਲ ਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਆਪਾਂ 1 ਚਮਚ ਨਮਕ ਦਾ ਪਾਵਾਂਗੇ ਤੇ ਅੱਧਾ ਕੁ ਚਮਚਾ ਹਲਦੀ ਦਾ ਪਾਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਤਾਂ ਜੋ ਨਮਕ ਰਚ ਜਾਵੇ, ਨਮਕ ਤੇ ਹਲਦੀ ਦੋਨੇ ਚੀਜ਼ਾਂ ਰਚ ਜਾਣ ਕਰੇਲਿਆਂ ਦੇ ਵਿੱਚ। 10 ਮਿੰਟ ਲਈ ਆਪਾਂ ਇਹਨਾਂ ਨੂੰ ਢੱਕ ਕੇ ਰੱਖਾਂਗੇ। ਦੂਜੀ ਸਾਈਡ ਜਿਹੜੇ ਭਰ ਕੇ ਬਣਾਉਣੇ ਨੇ ਕਰੇਲੇ, ਇਹਨਾਂ ਦੇ ਵਿੱਚ ਆਪਾਂ ਚੀਰਾ ਦੇਵਾਂਗੇ। ਚੀਰਾ ਦੇ ਕੇ ਇਹਦੇ ਵਿੱਚ ਜਿਹੜੇ ਬੀਜ ਨੇ ਇਹਨਾਂ ਨੂੰ ਆਪਾਂ ਕੱਢ ਲਾਂਗੇ। ਬੀਜ ਨੂੰ ਕੱਢ ਕੇ ਸਾਈਡ ਤੇ ਰੱਖਾਂਗੇ। ਇੱਥੇ ਆਪਾਂ ਦੇਖਣਾ ਕਿ ਕਰੇਲੇ ਆਪਾਂ ਛਿੱਲੇ ਨਹੀਂ ਹੈਗੇ, ਛਿੱਲਣੇ ਨਹੀਂ ਹੈ ਕਰੇਲੇ, ਆਪਾਂ ਇਦਾਂ ਹੀ ਬਣਾਵਾਂਗੇ। ਕਰੇਲੇ ਦੇ ਵਿੱਚ ਨਮਕ ਭਰਾਂਗੇ ਬੀਜ ਕੱਢਣ ਤੋਂ ਬਾਅਦ ਤੇ ਸਾਰੇ ਕਰੇਲਿਆਂ ਨੂੰ ਇਸੇ ਤਰ੍ਹਾਂ ਹੀ ਚੀਰਾ ਦੇ ਕੇ, ਬੀਜ ਕੱਢ ਕੇ ਤੇ ਨਮਕ ਲਗਾ ਕੇ ਇਹਨਾਂ ਨੂੰ ਵੀ 10 ਤੋਂ 15 ਮਿੰਟ ਲਈ ਜਾਂ ਅੱਧੇ ਘੰਟੇ ਲਈ, ਜਿੰਨਾ ਪੋਸੀਬਲ ਹੋ ਸਕੇ ਓਨਾ ਤੁਸੀਂ ਰੱਖ ਸਕਦੇ ਹੋ ਨਮਕ ਲਗਾ ਕੇ। ਪਾਣੀ ਕੁੜੱਤਣ ਸਾਰੀ ਇਹਨਾਂ ਦੇ ਨਿਕਲ ਜੂਗੀ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਬੀਜ ਸਾਰਿਆਂ ਦੇ ਕੱਢ ਲੈਣੇ। ਇਹਦੇ 'ਚ ਵੀ ਜੇ ਕੋਈ ਤੁਹਾਨੂੰ ਸਖਤ ਬੀਜ ਲੱਗਦਾ ਹੋਵੇ ਤੇ ਉਹ ਤੁਸੀਂ ਸਾਈਡ ਤੇ ਕੱਢ ਸਕਦੇ ਹੋ, ਤੇ ਨਹੀਂ ਤਾਂ ਆਪਾਂ ਮਸਾਲੇ ਦੇ ਵਿੱਚ ਹੀ ਪੀਸ ਦਾਂਗੇ ਸਾਰੇ ਬੀਜਾਂ ਨੂੰ। 15-20 ਮਿੰਟ ਹੋ ਗਏ, ਅੱਧਾ ਘੰਟਾ ਹੋ ਗਿਆ। ਹੁਣ ਆਪਾਂ ਕਰੇਲਿਆਂ ਨੂੰ ਨਿਚੋੜ ਲਵਾਂਗੇ। ਇਹਦੇ ਚੋਂ ਕੁੜੱਤਣ ਨਿਕਲ ਜੂ। ਕੜਾਹੀ 'ਚ ਸਰ੍ਹੋਂ ਦਾ ਤੇਲ ਪਾ ਕੇ, ਸਰ੍ਹੋਂ ਦੇ ਤੇਲ 'ਚ ਹੀ ਬਣਾਉਣੇ ਨੇ ਇਹ ਕਰੇਲੇ, ਤੇ ਇਹਨਾਂ ਨੂੰ ਆਪਾਂ ਤਲ ਲਵਾਂਗੇ। 10 ਮਿੰਟ, 5-7 ਮਿੰਟ ਲੱਗਣਗੇ। ਤੇ ਇੱਧਰ ਆਪਾਂ ਕਰੇਲਿਆਂ ਦੇ ਬੀਜ ਜਿਹੜੇ ਆ ਉਹ ਮਿਕਸੀ ਦੇ ਜਾਰ ਵਿੱਚ ਪਾ ਕੇ ਟਮਾਟਰ ਪਾ ਲਾਂਗੇ 2-3 ਤੇ 5 ਤੋਂ 7 ਮਿਰਚਾਂ ਪਾ ਕੇ ਪੇਸਟ ਬਣਾ ਲਾਂਗੇ। ਤੇ ਕਰੇਲੇ ਫਰਾਈ ਹੋ ਗਏ ਨੇ ਆਪਣੇ, ਤੇ ਇਹਨਾਂ ਨੂੰ ਆਪਾਂ ਕੜਾਹੀ ਤੋਂ ਬਾਹਰ ਕੱਢ ਲਾਂਗੇ। ਦੂਜੇ ਪਾਸੇ ਕੜਾਹੀ ਦੇ ਵਿੱਚ ਤੜਕਾ ਧਰਿਆ, ਹਿੰਗ, ਜੀਰਾ ਤੇ ਕਲੌਂਜੀ ਪਾਵਾਂਗੇ। ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ।
ਇਹਨਾਂ ਨੂੰ ਭੁੰਨ ਕੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਤੇ ਇੱਧਰ ਜਿਹੜਾ ਆਪਾਂ ਮਸਾਲਾ ਕਰੇਲਿਆਂ ਦੇ ਬੀਜ, ਟਮਾਟਰ ਵਗੈਰਾ ਪਾਏ ਸੀ, ਉਹ ਸਾਰਾ ਪੀਸ ਕੇ ਪਾ ਲਿਆ। ਨਮਕ, ਹਲਦੀ, ਲਾਲ ਮਿਰਚ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਇਹਦੇ ਵਿੱਚ ਸੀਕ੍ਰੇਟ ਮਸਾਲਾ ਇਹ ਹੈ ਕਿ ਤੁਸੀਂ ਇਹਦੇ ਵਿੱਚ ਅੰਬ ਦੇ ਅਚਾਰ ਦਾ ਮਸਾਲਾ ਪਾ ਕੇ ਬਣਾਓ, ਬਹੁਤ ਟੇਸਟੀ ਬਣਨਗੇ ਇਹ। ਕੜਾਈ ਦੇ ਵਿੱਚ ਆਪਾਂ ਦੂਜੀ ਸਾਈਡ ਆਲੂ ਫਰਾਈ ਕਰ ਲਾਂਗੇ। ਇਹ ਮਸਾਲਾ ਦੂਸਰਾ ਹੈ, ਜਿਹੜੇ ਆਪਾਂ ਕੱਟ ਕੇ ਕਰੇਲੇ ਬਣਾਉਣੇ ਨੇ, ਉਹਦੇ ਵਿੱਚ ਆਲੂ ਪਾਵਾਂਗੇ, ਉਹਦੇ ਲਈ ਆਪਾਂ ਆਲੂ ਫਰਾਈ ਕਰ ਰਹੇ ਹਾਂ। ਆਲੂ ਫਰਾਈ ਹੋ ਗਏ ਤੇ ਆਪਾਂ ਕੱਢ ਲਾਂਗੇ ਬਾਹਰ। ਤੇ ਜਿਹੜੇ ਨਮਕ ਲਗਾ ਕੇ ਕਰੇਲੇ ਰੱਖੇ ਸੀ, ਹੁਣ ਇਹਨਾਂ ਨੂੰ ਵੀ ਆਪਾਂ ਨਿਚੋੜ ਲਵਾਂਗੇ। ਪਾਣੀ ਛੱਡਤਾ ਕਰੇਲਿਆਂ ਨੇ ਤੇ ਇਹਨਾਂ ਨੂੰ ਨਿਚੋੜ ਲਾਂਗੇ। ਚੰਗੀ ਤਰ੍ਹਾਂ ਨਿਚੋੜ ਕੇ ਸਾਈਡ ਤੇ ਰੱਖ ਲਾਂਗੇ। ਤੇ ਪਾਣੀ ਬਹੁਤ ਨਿਕਲਦਾ ਕਰੇਲਿਆਂ ਦੇ ਵਿੱਚੋਂ। ਤੇ ਹੁਣ ਇਹਨਾਂ ਨੂੰ ਆਪਾਂ ਕੜਾਈ ਦੇ ਵਿੱਚ ਪਾ ਕੇ ਤਲ ਲਵਾਂਗੇ। ਇੱਧਰ ਕੜਾਈ 'ਚ ਕਰੇਲੇ ਤਲੇ ਜਾ ਰਹੇ ਆ ਤੇ ਮਸਾਲਾ ਤਿਆਰ ਹੋ ਗਿਆ। ਭਰੇ ਹੋਏ ਕਰੇਲੇ ਆਪਾਂ, ਤਲੇ ਹੋਏ ਕਰੇਲੇ ਆ ਜਿਹੜੇ, ਇਹਨਾਂ ਨੂੰ ਆਪਾਂ ਮਸਾਲੇ ਦੇ ਵਿੱਚ ਭਰ ਦਾਂਗੇ। ਬਹੁਤ ਜ਼ਿਆਦਾ ਵਧੀਆ ਬਣਦੇ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਜਿਹੜੇ ਆਪਾਂ ਮਸਾਲਾ ਪਹਿਲਾਂ ਭਰ ਦਿੰਨੇ ਆ, ਉਹ ਥੋੜਾ ਔਖਾ ਜਿਹਾ ਹੁੰਦਾ, ਇਹ ਤਰੀਕਾ ਬਹੁਤ ਸੌਖਾ ਹੈ ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਕੜਾਈ ਦੇ ਵਿੱਚ ਹੁਣ ਆਪਾਂ ਥੋੜਾ ਤੇਲ ਲੈ ਕੇ ਉਹਦੇ ਵਿੱਚ ਪਿਆਜ਼ ਭੁੰਨ ਲਏ ਆ ਤੇ ਨਾਲੇ ਟਮਾਟਰ ਪਾ ਲਏ ਆ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਲਾਲ ਮਿਰਚ, ਹਲਦੀ ਤੇ ਨਮਕ ਪਾ ਲਾਂਗੇ ਤੇ ਮਿਕਸ ਕਰ ਲਾਂਗੇ। ਧਨੀਆ ਪਾਊਡਰ ਪਾਵਾਂਗੇ ਥੋੜੀ ਜਿਹੀ, ਇਹਦੇ ਵਿੱਚ ਕਲੌਂਜੀ ਤੇ ਹਰੀਆਂ ਮਿਰਚਾਂ ਵੀ ਪਾ ਦਾਂਗੇ ਤੇ ਮਸਾਲਾ ਭੁੰਨ ਕੇ ਇਹਦੇ ਵਿੱਚ ਜਿਹੜੇ ਤਲੇ ਹੋਏ ਕਰੇਲੇ ਸੀ ਉਹ ਪਾ ਦਾਂਗੇ ਤੇ ਨਾਲੇ ਜਿਹੜੇ ਆਲੂ ਤਲੇ ਸੀ ਉਹ ਪਾ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਵੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਮਿਕਸ ਕਰਨ ਤੋਂ ਬਾਅਦ 5 ਤੋਂ 7 ਮਿੰਟ ਇਹਨਾਂ ਨੂੰ ਆਪਾਂ ਢੱਕ ਕੇ ਪਕਾਵਾਂਗੇ। ਤੇ ਇੱਧਰ ਆਪਾਂ ਹੁਣ ਫੁਲਕੇ ਦੀ ਤਿਆਰੀ ਕਰਦੇ ਹਾਂ। ਫੁਲਕੇ ਬਣਾ ਕੇ ਆਪਾਂ ਪ੍ਰੈਜੈਂਟੇਸ਼ਨ ਕਰਾਂਗੇ। ਤੁਸੀਂ ਦੇਖ ਰਹੇ ਹੋ Charanjit Kitchen YouTube, Instagram ਤੇ Facebook ਦੇ ਪੇਜ ਤੋਂ। ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੇ ਤੁਹਾਨੂੰ ਸਾਡੀ ਵੀਡੀਓ ਥੋੜੀ ਜਿਹੀ ਵੀ ਲਾਹੇਵੰਦ ਲੱਗਦੀ ਹੈ ਤਾਂ ਜ਼ਰੂਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਚੈਨਲ ਨੂੰ। ਕਰੇਲਿਆਂ ਦੇ ਨਾਲ ਕੱਚੀ ਲੱਸੀ ਬਣਾ ਕੇ ਜ਼ਰੂਰ ਪੀਣਾ। ਜੇ ਤੁਹਾਨੂੰ ਕੱਚੀ ਲੱਸੀ ਬਣਾਉਣੀ ਨਹੀਂ ਆਉਂਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਅਗਲੀ ਵੀਡੀਓ ਤੁਹਾਨੂੰ ਕੱਚੀ ਲੱਸੀ ਦੀ ਬਣਾ ਕੇ ਦੱਸਾਂਗੇ ਤੇ ਕਿੱਦਾਂ ਕੱਚੀ ਲੱਸੀ ਬਣਦੀ ਹੈ। ਤੇ ਹੁਣ ਆਪਾਂ ਪ੍ਰੈਜੈਂਟੇਸ਼ਨ ਕਰਦੇ ਹਾਂ। ਥਾਲੀ ਦੇ ਵਿੱਚ ਆਪਾਂ ਕਰੇਲਿਆਂ ਦੀ ਸਬਜ਼ੀ ਆਲੂ ਵਾਲੀ ਵੀ ਪਾਵਾਂਗੇ, ਭਰੇ ਹੋਏ ਕਰੇਲੇ ਤੇ ਨਾਲ ਆਪਾਂ ਦਾਲ ਬਣਾਈ ਸੀ। ਕਰੇਲਿਆਂ ਦੇ ਨਾਲ ਦਾਲ ਜ਼ਰੂਰ ਬਣਦੀ ਹੈ। ਕਈ ਲੋਕ ਮੂੰਗੀ ਮਸਰੀ ਬਣਾਉਂਦੇ ਨੇ, ਆਪਾਂ ਮਾਹਾਂ ਦੀ ਦਾਲ ਧਰੀ ਸੀ, ਨਾਲ ਚਾਵਲ ਪਾਵਾਂਗੇ ਤੇ ਪ੍ਰਸ਼ਾਦੇ ਰੱਖਾਂਗੇ।
ਇੱਕ ਮਿੱਸਾ ਪ੍ਰਸ਼ਾਦਾ ਤੇ ਇੱਕ ਸਿੰਪਲ ਪ੍ਰਸ਼ਾਦਾ ਬਣਾਇਆ ਸੀ ਤੇ ਸਲਾਦ ਰੱਖਾਂਗੇ। ਤੇ ਤੁਸੀਂ ਸਾਨੂੰ ਦੱਸਣਾ ਨਾ ਭੁੱਲਣਾ ਕਿ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਦੇਖ ਰਹੇ ਹੋ। ਅਸੀਂ ਉਹਨਾਂ ਨੂੰ ਸਪੈਸ਼ਲ thanks ਕਰਾਂਗੇ। ਪਿਛਲੀ ਵੀਡੀਓ ਦੇ ਵਿੱਚ ਮਨਦੀਪ ਕੌਰ ਭੈਣ ਜੀ ਨੇ ਦੱਸਿਆ ਕਿ ਉਹ ਲੁਧਿਆਣੇ ਤੋਂ ਸਾਡੀ ਵੀਡੀਓ ਦੇਖ ਰਹੇ ਤੇ ਜਸਵੀਰ ਸਿੰਘ ਨੇ ਦੱਸਿਆ ਕਿ ਉਹ ਡੱਬਵਾਲੀ ਤੋਂ ਸਾਡੀ ਵੀਡੀਓ ਦੇਖਦੇ ਨੇ। ਉਹਨਾਂ ਦਾ ਸਪੈਸ਼ਲ thanks ਹੈ, ਐਨੀ ਦੂਰ ਦੂਰ ਤੱਕ ਸਾਨੂੰ ਲੋਕ ਦੇਖਦੇ ਆ, ਧੰਨਵਾਦ ਉਹਨਾਂ ਦਾ। ਕਰੇਲੇ ਦੋਨੇ ਤਰੀਕਿਆਂ ਨਾਲ ਹੀ ਬਹੁਤ ਸਵਾਦ ਬਣੇ ਸੀਗੇ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਕਰੇਲੇ ਵੀ ਸਵਾਦ ਬਣੇ ਇਸੇ ਤਰ੍ਹਾਂ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ।